ਐਜ਼ ਅ ਦੇਖੋ ਗਾਇਨੋਕੋਲੋਜਿਸਟ ਜਿਵੇਂ ਮੈਂ ਸੁਜੈਸਟ ਕਰਨਾ ਚਾਹੁੰਦੀ ਹਾਂ ਕਿ ਐਪਰੋਪ੍ਰੀਏਟ ਏਜ ਜਿਹੜੀ ਆ ਪੱਚੀ ਟੂ ਅਠਾਈ ਹੀ ਹੁੰਦੀ ਹੈ, ਕਿ ਵੈਸੇ ਤਾਂ ਬਾਈ ਤੇ ਕਹਿ ਦਿੰਦੇ ਸੀ, ਲੇਕਿਨ ਨਹੀਂ, ਹਾਂ, ਪੜ੍ਹਾਈ ਬਹੁਤ ਜ਼ਰੂਰੀ ਹੈ, ਆਪਣਾ ਕੈਰੀਅਰ ਸੈੱਟ ਕਰਨਾ ਵੀ ਜ਼ਰੂਰੀ ਹੈ, ਲੇਕਿਨ ਹਾਂ, ਤੀਹ ਪਲੱਸ ਤੇ you should be cautious ਕਿ ਹਨਾ ਹੁਣ ਜਿਹੜੀ ਮੇਨ ਚੀਜ਼ ਹੈ ਕਿ ਉਹ ਬੱਚੇ ਪੋਸਟ ਗ੍ਰੈਜੂਏਸ਼ਨ ਦੇ ਟਾਈਮ ਆ ਹੀ ਜਾਂਦਾ, ਤਾਂ ਇਸ ਕਰਕੇ ਥੋੜਾ ਧਿਆਨ ਆਪਣਾ ਰੱਖਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਮ। ਹਮ।
ਮੇਨਲੀ ਜਿਹੜਾ ਕਨਸੀਵਿੰਗ ਏਜ ਹੈ, ਉਹ ਪੱਚੀ ਤੋਂ ਤੀਹ ਬੈਸਟ ਹੁੰਦੀ ਹੈ। ਤੀਹ ਤੋਂ ਪੈਂਤੀ ਚ ਥੋੜੀ ਪ੍ਰੋਬਲਮ ਆਉਂਦੀ ਹੈ, ਲੇਕਿਨ ਪੈਂਤੀ ਸਾਲ ਤੋਂ ਬਾਅਦ ਹੁਣ ਬੱਚੇ ਤਾਂ ਦੇਖੋ ਸ- ਮੇਰੇ ਕੋਲ ਤੀਹ, ਬਾਈ, ਤੇਈ, ਚੌਵੀ ਵਾਲੇ ਤਾਂ ਮੈਨੂੰ ਲੱਗਦਾ ਸੌ ਚੋਂ ਇੱਕ ਦੋ ਹੀ ਆਉਂਦੇ ਆ। ਆਲਮੋਸਟ ਅੱਸੀ ਪਰਸੈਂਟ ਬੱਚੇ ਤੀਹ ਪਲੱਸ ਹੈ ਔਰ ਉਹਦੇ ਚੋਂ ਵੀ ਜੇ ਕਹਿ ਲਓ ਤਾਂ ਪੰਜਾਹ ਪਰਸੈਂਟ ਪੈਂਤੀ ਪਲੱਸ ਹੀ ਆਉਂਦੇ ਆ। ਤੇ ਮੇਰੀ ਉਹਨਾਂ ਨੂੰ ਸੁਜੈਸ਼ਨ ਇਹ ਹੈ ਕਿ ਮੈਂ ਇਹ ਨਹੀਂ ਕਹਿੰਦੀ ਕਿ ਪ੍ਰੋਫੈਸ਼ਨ ਬੁਰੀ ਚੀਜ਼ ਹੈ, ਲੇਕਿਨ ਉਹਦੇ ਪਿੱਛੇ ਇੰਨਾ ਨਾ ਭੱਜੋ ਕਿ ਤੁਹਾਨੂੰ ਬਾਅਦ ਚ ਪੇ ਕਰਨਾ ਪੈ ਜਾਏ।
ਹਮ। ਹਾਂਜੀ ਹਮ,
ਹੈ ਨਾ? ਬਾਅਦ ਚ ਤੁਸੀਂ ਉਹ ਆਈਵੀਐਫ ਵੱਲ ਜਾ ਰਹੇ ਹੋ ਜਾਂ ਐਗ ਫਰੀਜ਼ਿੰਗ ਹੋ ਰਹੀ ਹੈ ਜਾਂ ਐਗ ਹੀ ਘਟ ਗਏ ਜਾਂ ਜਾਂ, ਅਹ, ਇੱਕ ਬੇਬੀ ਤੁਹਾਨੂੰ ਤੀਹ ਅ, ਤੀਹ ਤੋਂ ਪਹਿਲਾਂ ਜਾਂ ਤੀਹ ਬੱਤੀ ਤੇ ਕਰ ਲੈਣਾ ਚਾਹੀਦਾ।
ਹਮ। ਹਮ,
ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ ਫਿਰ ਵੀ ਤੁਹਾਨੂੰ ਲੱਗਦਾ ਕਿ ਹਾਂ, ਕੋਈ ਐਸੀ ਪ੍ਰੋਬਲਮ ਹੈ ਕਿ ਤੁਸੀਂ ਨਹੀਂ ਕਰ ਸਕਦੇ, ਤਾਂ ਆਪਣੀ ਸਿਹਤ ਨੂੰ ਇੰਨਾ ਅੱਛਾ ਜ਼ਰੂਰ ਰੱਖੋ, ਆਪਣੀ ਬਾਡੀ ਨੂੰ ਇੰਨਾ ਜ਼ਰੂਰ ਅੱਛਾ ਰੱਖੋ ਕਿ ਤੁਹਾਨੂੰ ਜਿਹੜੇ ਐਗਸ ਹੈ ਉਹ ਬਾਹਰੋਂ ਨਾ ਲੈਣੇ ਪੈਣ, ਤੁਹਾਡੇ ਐਗਸ ਹੈਲਦੀ ਰਹਿਣ।
ਹਮ। ਹਮ,
ਠੀਕ ਹੈ, ਐ- ਤੁਹਾਡਾ ਐਂਟੀ ਮਲੇਰੀਅਨ ਨਾਰਮਲ ਰਹੇ, ਤੁਹਾਡਾ ਅ, ਦੂਸਰੇ ਹਾਰਮੋਨਸ ਜਿਹੜੇ ਆ ਉਹ ਠੀਕ ਰਹਿਣ। ਬਾਕੀ ਜਿੱਦਾਂ ਹੁਣ ਮੈਂ ਤੁਹਾਨੂੰ ਮੀਨੋਪੌਜ਼ ਤੇ ਵੀ ਕਿਹਾ ਸੀ ਕਿ ਏਜ ਜਿੰਨਾ ਤੁਸੀਂ ਮੰਨੋਗੇ ਉਨਾ ਤੰਗ ਕਰੇਗੀ।
ਹਾਂਜੀ ਹਮ
ਹੁਣ ਪਿੱਛੇ ਜੇ ਮੇਰੇ ਕੋਲ ਇੱਕ ਬੱਚੀ ਦਾ ਫੋਨ ਆਇਆ ਸੀ ਆਨਲਾਈਨ ਕੰਸਲਟੇਸ਼ਨ ਲਈ, ਉਹ ਮੈਨੂੰ ਉਹਨੇ ਕਿਹਾ ਕਿ ਉਹਨੇ ਤਿੰਨ ਵਾਰ ਆਪ ਹੀ ਕਹਿ ਦਿੱਤਾ ਕਿ ਮੇਰੀ ਏਜ ਛੱਤੀ ਹੈ ਮੈਮ, ਮੇਰੀ ਏਜ ਛੱਤੀ ਹੈ।
ਹਮ।
ਮੈਂ ਕਿਹਾ, ਬੱਚਾ, ਤੂੰ ਆਪ ਹੀ ਬਹੁਤ ਡਰੀ ਹੋਈ ਹੈ, ਹੈ ਨਾ?
ਹਮ
ਹੁਣ ਜਿਹਦੀ ਮੈਰਿਜ ਤੀਹ ਤੇ ਹੋਈ, ਉਹਦਾ ਸੈਕੰਡ ਬੇਬੀ ਛੱਤੀ ਤੇ ਹੋਏਗਾ।
ਹਮ, ਹਮ,
ਤਾਂ ਡਰੋ ਨਾ, ਆਪਣੇ ਉੱਤੇ ਵਰਕ ਆਊਟ ਕਰੋ। ਕਈ ਵਾਰ ਕਈ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹ ਈਜ਼ੀਲੀ ਕਨਸੀਵ ਵੀ ਕਰ ਲੈਂਦੇ ਆ।
ਹਾਂਜੀ
ਲੇਕਿਨ ਹਾਂ, ਇਹ ਹੈ ਕਿ ਕੰਜੈਨੀਟਲ ਐਬਨੋਰਮੈਲਿਟੀਜ਼ ਜਾਂ ਬੱਚਿਆਂ ਦੀ ਥੋੜੀ ਜੀ ਸਿਕਨੈਸ, ਮੈਂਟਲ ਸਿਕਨੈਸ ਵੱਲ ਥੋੜੀ ਪ੍ਰੋਬਲਮ ਆਉਣ ਦੇ ਚਾਂਸਸ ਹੁੰਦੇ ਆ।
ਹਮ,
ਪੇਸ਼ੈਂਟ ਨੂੰ ਪ੍ਰੀ ਡਾਇਬੀਟੀਜ਼ ਦੇ, ਹਾਈਪਰਟੈਂਸ਼ਨ ਦੇ ਚਾਂਸਸ ਹੋ ਜਾਂਦੇ ਆ।
ਹਮ,
ਤਾਂ it is better ਕਿ ਤੁਸੀਂ ਟਾਈਮ ਤੇ ਮੈਰਿਜ ਵੀ ਟਾਈਮ ਤੇ ਹੋਣੀ ਚਾਹੀਦੀ ਹੈ ਔਰ ਪ੍ਰੈਗਨੈਂਸੀ ਵੀ ਟਾਈਮ ਤੇ ਹੋਣੀ ਚਾਹੀਦੀ ਹੈ।
ਹਮ,
ਔਰ ਕੋਈ ਰੀਜ਼ਨਸ ਜਿਨ੍ਹਾਂ ਕਰਕੇ ਜੇ ਤੁਸੀਂ ਡਿਲੇ ਕਰ ਰਹੇ ਹੋ, ਤਾਂ ਕਾਈਂਡਲੀ ਆਪਣੀ ਬਾਡੀ ਇਸ ਤਰ੍ਹਾਂ ਰੱਖੋ ਕਿ ਜਦੋਂ ਤੁਸੀਂ ਕਨਸੀਵ ਕਰੋ, ਬੇਬੀ ਵੀ ਹੈਲਦੀ ਆਏ ਔਰ ਤੁਹਾਨੂੰ ਵੀ ਕੋਈ ਪ੍ਰੋਬਲਮ ਨਾ ਆਏ।
ਹਮ, ਹਮ ਤੇ ਇੱਕ ਪਹਿਲਾਂ ਆਪਾਂ ਸੁਣਦੇ ਸੀ ਵੀ ਕਿਸੇ ਕਿਸੇ ਦਾ ਸੀ ਸੈਕਸ਼ਨ ਹੁੰਦਾ ਸੀ, ਹੈਨਾ, ਨਾਰਮਲ ਡਿਲੀਵਰੀਜ਼ ਜ਼ਿਆਦਾ ਹੁੰਦੀਆਂ ਸੀ, ਪਰ ਹੁਣ ਆਪਾਂ ਸੁਣਦੇ ਆ ਵੀ ਨਾਰਮਲ ਡਿਲੀਵਰੀ ਕਿਸੇ ਕਿਸੇ ਦੀ ਹੁੰਦੀ ਹੈ, ਸੀ ਸੈਕਸ਼ਨ ਲੋਕਾਂ ਦੇ ਵੱਧ ਹੁੰਦੇ ਆ। ਮੈਮ, ਇਹਦਾ ਕੀ ਰੀਜ਼ਨ ਆ?
ਮੈਮ, ਸੀ ਸੈਕਸ਼ਨ ਦੇਖੋ, ਮੈਂ ਹਰੇਕ ਪੇਸ਼ੈਂਟ ਨੂੰ ਨਾ ਇੱਕੋ ਹੀ ਗੱਲ ਕਹਿੰਦੀ ਆ ਕਿ ਪ੍ਰੈਗਨੈਂਸੀ ਪਲੱਸ ਡਿਲੀਵਰੀ ਇਹ ਦੋਨੋਂ ਨੈਚੁਰਲ ਪ੍ਰੋਸੈਸ ਹੈ।
ਹੂੰ
ਇਹਨਾਂ ਨੂੰ ਨਾ ਤਾਂ ਕੋਈ ਰੋਕ ਸਕਦਾ ਹੈ, ਨਾ ਇਸ ਚੀਜ਼ 'ਚ ਜਿੰਨੀ ਮੈਡੀਕਲ ਏਡ ਵਧੀ ਜਾ ਰਹੀ ਹੈ, ਓਨਾ ਹੀ ਅਹ, ਜਿਹੜੇ ਚਾਂਸਸ ਹੈ ਨਾ ਇਹਨਾਂ ਅਹ, ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਆ।
ਹੂੰ ਹੂੰ,
ਜਿੱਦਾਂ ਪਹਿਲਾਂ ਨੈਚੁਰਲ ਪ੍ਰੈਗਨੈਂਸੀਜ਼ ਹੁੰਦੀਆਂ ਹੀ ਸੀ, ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਬੱਚੇ ਵੀ ਹੁੰਦੇ ਸੀ।
ਹਾਂਜੀ ਹਮ।
ਹੁਣ ਤਾਂ ਇੱਕ ਜਾਂ ਦੋ ਬੇਬੀ ਕਰਨੇ ਹੁੰਦੇ, ਉਹ ਦਿਮਾਗ ਤੇ ਇੰਨੇ ਜ਼ਿਆਦਾ ਫੀਅਰ ਹੁੰਦੇ ਆ ਔਰ ਕਈ ਵਾਰ ਤਾਂ ਪੇਸ਼ੈਂਟ ਦੀਆਂ ਪੇਨਸ ਰਿਲੇਟਿਵ ਹੀ ਨਹੀਂ ਦੇਖ ਸਕਦੇ, ਹੈ ਨਾ?
ਹਮ।
ਪੇਨ ਬੀਅਰਿੰਗ ਕਪੈਸਿਟੀਜ਼ ਘਟ ਗਈਆਂ। ਦੂਸਰਾ ਜਿਹੜੀ ਮੇਨ ਚੀਜ਼ ਹੈ ਕਿ ਪੂਰਾ ਨੌਂ ਮੰਥ ਦਾ ਬੈੱਡ ਰੈਸਟ ਕਰਦੇ ਆ, ਫਿਰ ਤੁਸੀਂ ਅੱਠਵੇਂ ਨੌਵੇਂ ਮਹੀਨੇ 'ਚ ਥੋੜੀ ਬਹੁਤੀ ਐਕਸਰਸਾਈਜ਼ ਕਰਦੇ ਹੋ, ਜਿਹਦੇ ਕਰਕੇ ਬੇਬੀ ਡਾਊਨ ਹੀ ਨਹੀਂ ਆ ਪਾਉਂਦਾ, ਡਿਊਰੇਸ਼ਨ ਆਫ ਲੇਬਰ ਵੱਧ ਜਾਂਦੀ ਹੈ। ਤਾਂ ਇਸ ਕਰਕੇ ਥੋੜੇ ਚਾਂਸਸ ਹੋ ਜਾਂਦੇ। ਜੇ patient throughout pregnancy active ਰਹਿੰਦਾ ਔਰ ਜਿੱਦਾਂ ਆਪਣੀ ਰੂਟੀਨ ਵਰਕਆਊਟ ਕਰਦਾ ਰਹਿੰਦਾ, ਯੋਗਾ ਮੈਡੀਟੇਸ਼ਨ ਕਰਦਾ ਰਹਿੰਦਾ, ਤਾਂ ਫੈਟਸ ਘੱਟ ਲੈਂਦਾ, ਤਾਂ ਫਿਰ ਉਹਦੇ ਚਾਂਸਸ ਵੱਧ ਜਾਂਦੇ ਆ। ਗਾਰੰਟੀ ਕਿਸੇ ਚੀਜ਼ ਦੀ ਨਹੀਂ ਹੁੰਦੀ, ਲੇਕਿਨ ਚਾਂਸਸ। ਹੁਣ ਮੇਰੇ ਕੋਲ ਇੱਕ ਪੇਸ਼ੈਂਟ ਆਈ ਸੀਗੀ, ਉਹ ਥਰੂ ਆਊਟ ਪ੍ਰੈਗਨੈਂਸੀ ਐਕਟਿਵ ਰਹੀ ਹੈ, ਖੰਨਾ ਤੋਂ ਸੀ ਉਹ ਪੇਸ਼ੈਂਟ। ਤੁਸੀਂ ਮੰਨੋਗੇ ਵੀ ਨਹੀਂ, ਉਹ ਸਵੇਰੇ ਪੇਸ਼ੈਂਟ ਮੇਰੇ ਖਿਆਲ ਸੇ ਚਾਰ ਜਾਂ ਪੰਜ ਵਜੇ ਐਡਮਿਟ ਹੋਈ ਹੈ, ਉਹਦੀ ਚਾਰ ਪੰਜ ਘੰਟੇ ਚ ਨਾਰਮਲ, ਫਰਸਟ ਬੇਬੀ ਚਾਰ ਪੰਜ ਘੰਟੇ ਚ ਨਾਰਮਲ ਡਿਲੀਵਰ ਹੋ ਗਿਆ।
ਅੱਛਾ।
ਕਿਉਂਕਿ ਬੱਚ- ਜਿਹੜੇ ਲੋਕ ਗੱਲ ਸੁਣਦੇ ਆ ਜਾਂ ਜਿੱਦਾਂ ਜਿੱਦਾਂ ਮੈਂ ਐਕਸਰਸਾਈਜ਼ ਸਮਝਾਉਂਦੀ ਆ, ਡਾਈਟ ਪਲਾਨ ਦੱਸਦੀ ਆ, ਉਸ ਤਰ੍ਹਾਂ ਕਰਦੇ ਆ, ਤਾਂ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ। ਮਤਲਬ ਜੇ ਬਿਲਕੁਲ ਹੀ ਬੇਬੀ ਉਹ ਹੈ, ਸਭ ਕੁਝ ਸਮੂਥਲੀ ਚੱਲ ਰਿਹਾ, ਤਾਂ ਕੋਈ ਜ਼ਰੂਰਤ ਨਹੀਂ ਹੈ। ਤਾਂ ਅ, ਇਸੇ ਤਰ੍ਹਾਂ ਇੱਕ ਦੂਸਰਾ ਪੇਸ਼ੈਂਟ ਸੀ, ਉਹਦਾ ਸਭ ਠੀਕ ਚੱਲ ਰਿਹਾ ਸੀ, ਉਹਨੇ ਆਪ ਹੀ ਬਹੁਤ ਜ਼ਿਆਦਾ ਕਿ ਨਹੀਂ ਪੇਨ ਐਂਡ ਚ ਬੀਅਰ ਕਰ ਪਾਏ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪੇਰੈਂਟ ਮਤਲਬ ਉਹਨਾਂ ਦੇ ਫੈਮਿਲੀ ਨੇ ਵੀ ਕਹਿਤਾ ਕਿ we don't want to take any kind of risk, ਉਹ ਲੈਂਡ ਕਰ ਗਿਆ ਸੀ ਸੈਕਸ਼ਨ ਚ। ਪੇਸ਼ੈਂਸ ਪਲੱਸ ਤੁਹਾਡੀ ਰੈਗੂਲਰ ਐਕਸਰਸਾਈਜ਼ ਪਲੱਸ ਤੁਹਾਡਾ ਜਿਸ ਤਰ੍ਹਾਂ ਦਾ ਤੁਸੀਂ ਖਾਣ ਪਾਨ ਰੱਖਿਆ, ਇਸ ਚੀਜ਼ਾਂ ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ। ਜੇ ਤੁਹਾਡੀ ਸੈਡੈਂਟਰੀ ਲਾਈਫ ਹੈ ਤਾਂ ਚਾਂਸਸ ਸਿਜ਼ੇਰੀਅਨ ਦੇ ਵੱਧ ਜਾਂਦੇ ਆ, ਜੇ ਤੁਹਾਡੀ ਐਕਟਿਵ ਲਾਈਫ ਹੈ ਤਾਂ ਚਾਂਸਸ ਸਿਜ਼ੇਰੀਅਨ ਦੇ ਘਟ ਜਾਂਦੇ ਆ। ਲੇਕਿਨ ਫਿਰ ਵੀ ਉਹ ਕਈ ਪੇਸ਼ੈਂਟ ਇਸ ਤਰ੍ਹਾਂ ਵੀ ਕਹਿੰਦੇ ਕਿ ਅਸੀਂ ਤਾਂ ਪੂਰੇ ਨੌਂ ਮੰਥ ਕੰਮ ਕੀਤਾ, ਤਦ ਵੀ ਸੀ ਸੈਕਸ਼ਨ ਹੋ ਗਿਆ। ਉਹਨਾਂ ਦਾ ਬੋਨ ਸਟਰਕਚਰ ਇਸ ਤਰ੍ਹਾਂ ਦਾ ਹੋਏਗਾ।
ਅੱਛਾ।
ਹੈ ਨਾ? ਲੇਕਿਨ ਜੇ ਤੁਹਾਡਾ ਸਾਰਾ ਕੁਝ ਠੀਕ ਹੈ, ਹੈਲਦੀ, ਹਾਈਟ ਅੱਛੀ ਹੈ, ਸਭ ਹੈ, ਤਾਂ ਕੋਈ ਐਸੀ ਪ੍ਰੋਬਲਮ ਨਹੀਂ ਆਉਂਦੀ।
ਹੂੰ।